ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ 112 ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਲੰਧਰ ਸਿਵਲ 'ਚ। ਉਹਨਾਂ ਨੇ 3-4 ਦਿਨ ਰੱਖੀ ਉੱਥੇ। ਹਾਲਤ ਜ਼ਿਆਦਾ ਖਰਾਬ ਹੋਣ ਦੀ ਖਾਤਰ ਉਹਨਾਂ ਅੰਮ੍ਰਿਤਸਰ ਰੈਫਰ ਕਰਤੀ। ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, 112 ਨੰਬਰ 'ਤੇ ਕੀਤੀ ਸੀ। ਉਹਨਾਂ ਨੇ ਸਾਰਾ ਸਾਡੀ ਸੁਣਾਈ ਕੀਤੀ, ਬਹੁਤ ਵਧੀਆ ਸਾਡੀ ਸੁਣਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਹੋ ਪੁੱਛਦੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨੇ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ 112 ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਲੰਧਰ ਸਿਵਲ 'ਚ। ਉਹਨਾਂ ਨੇ 3-4 ਦਿਨ ਰੱਖੀ ਉੱਥੇ। ਹਾਲਤ ਜ਼ਿਆਦਾ ਖਰਾਬ ਹੋਣ ਦੀ ਖਾਤਰ ਉਹਨਾਂ ਅੰਮ੍ਰਿਤਸਰ ਰੈਫਰ ਕਰਤੀ।
ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, 112 ਨੰਬਰ 'ਤੇ ਕੀਤੀ ਸੀ, ਉਹਨਾਂ ਨੇ ਸਾਰਾ ਸਾਡੀ ਸੁਣਾਈ ਕੀਤੀ, ਬਹੁਤ ਵਧੀਆ ਸਾਡੀ ਸੁਣਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਹੋ ਕੁਛ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨੇ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ 112 ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਲੰਧਰ ਸਿਵਲ 'ਚ। ਉਹਨਾਂ ਨੇ 3-4 ਦਿਨ ਰੱਖੀ ਉੱਥੇ, ਹਾਲਤ ਜ਼ਿਆਦਾ ਖਰਾਬ ਹੋਣ ਦੀ ਖਾਤਰ ਉਹਨਾਂ ਅੰਮ੍ਰਿਤਸਰ ਰੈਫਰ ਕਰਤੀ। ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, 112 ਨੰਬਰ 'ਤੇ ਕੀਤੀ ਸੀ, ਉਹਨਾਂ ਨੇ ਸਾਰਾ ਸਾਡੀ ਸੁਣਾਈ ਕੀਤੀ, ਬਹੁਤ ਵਧੀਆ ਸਾਡੀ ਸੁਣਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਹੋ ਕੁਛ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨੇ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ 112 ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਲੰਧਰ ਸਿਵਲ 'ਚ। ਉਹਨਾਂ ਨੇ 3-4 ਦਿਨ ਰੱਖੀ ਉੱਥੇ। ਹਾਲਤ ਜ਼ਿਆਦਾ ਖਰਾਬ ਹੋਣ ਦੀ ਖਾਤਰ ਉਹਨਾਂ ਅੰਮ੍ਰਿਤਸਰ ਰੈਫਰ ਕਰਤੀ। ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, 112 ਨੰਬਰ 'ਤੇ ਕੀਤੀ ਸੀ। ਉਹਨਾਂ ਨੇ ਸਾਰਾ ਸਾਡੀ ਸੁਣਾਈ ਕੀਤੀ, ਬਹੁਤ ਵਧੀਆ ਸਾਡੀ ਸੁਣਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਹੋ ਪੁੱਛਦੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨਾ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ 112 ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਲੰਧਰ ਸਿਵਲ 'ਚ। ਉਹਨਾਂ ਨੇ 3-4 ਦਿਨ ਰੱਖੀ ਉੱਥੇ। ਹਾਲਤ ਜ਼ਿਆਦਾ ਖਰਾਬ ਹੋਣ ਦੀ ਖਾਤਰ ਉਹਨਾਂ ਅੰਮ੍ਰਿਤਸਰ ਰੈਫਰ ਕਰਤੀ। ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, 112 ਨੰਬਰ 'ਤੇ ਕੀਤੀ ਸੀ। ਉਹਨਾਂ ਨੇ ਸਾਰਾ ਸਾਡੀ ਸੁਣਾਈ ਕੀਤੀ, ਬਹੁਤ ਵਧੀਆ ਸਾਡੀ ਸੁਣਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਹੋ ਪੁੱਛਦੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨਾ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ 112 ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਲੰਧਰ ਸਿਵਲ 'ਚ। ਉਹਨਾਂ ਨੇ 3-4 ਦਿਨ ਰੱਖੀ ਉੱਥੇ। ਹਾਲਤ ਜ਼ਿਆਦਾ ਖਰਾਬ ਹੋਣ ਦੀ ਖਾਤਰ ਉਹਨਾਂ ਅੰਮ੍ਰਿਤਸਰ ਰੈਫਰ ਕਰਤੀ। ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, 112 ਨੰਬਰ 'ਤੇ ਕੀਤੀ ਸੀ। ਉਹਨਾਂ ਨੇ ਸਾਰਾ ਸਾਡੀ ਸੁਣਾਈ ਕੀਤੀ, ਬਹੁਤ ਵਧੀਆ ਸਾਡੀ ਸੁਣਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਹੋ ਪੁੱਛਦੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨਾ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।